ਲਗਾਤਾਰ ਤੁਹਾਡੇ ਨਾਲ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕੀਤੀ ਕਿ ਕਿਹੜੇ-ਕਿਹੜੇ ਜਿਹੜੇ ਪਿੰਡ ਨੇ ਇਸ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਅੱਜ ਅਸੀਂ ਮੌਜੂਦ ਹੈਗੇ ਹਾਂ ਗੁਰੂ ਨਗਰੀ ਦੇ ਵਿੱਚ ਟ੍ਰੈਫਿਕ ਪੁਲਿਸ ਲਾਈਨ ਵਿਖੇ। ਦੱਸ ਦਈਏ ਕਿ ਜਿੱਥੇ ਕਿ ਆਮ ਸਮਾਜ ਸੇਵੀ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਵੱਡੇ ਪੱਧਰ ਦੇ ਉੱਤੇ ਸਮਾਜ ਸੇਵਾ ਕਰਦੀ ਦਿਖਾਈ ਦੇ ਰਹੀਆਂ ਨੇ, ਉੱਥੇ ਹੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਪੰਜਾਬ ਪੁਲਿਸ ਵੀ ਵੱਡੇ ਪੱਧਰ ਦੇ ਉੱਤੇ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਇਲਾਕੇ ਹੈਗੇ ਨੇ, ਉਹਨਾਂ ਵਾਸਤੇ ਰਾਹਤ ਸਮੱਗਰੀ ਜਿਹੜੀ ਹੈ ਤਿਆਰ ਉਹਨਾਂ ਵੱਲੋਂ ਇੱਥੇ ਕੀਤੀ ਜਾ ਰਹੀ। ਇੱਕ ਪੈਕੇਟ ਬਣਾ ਕੇ ਜਿਹੜਾ ਉਹਨਾਂ ਵੱਲੋਂ ਉਹਨਾਂ ਇਲਾਕਿਆਂ ਦੇ ਵਿੱਚ ਭੇਜੇ ਜਾਣੇ ਆ ਜਿੱਥੇ ਕਿ ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ। ਦੱਸ ਦਈਏ ਕਿ ਇਹਨਾਂ ਪੈਕਟਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀਆਂ ਬੀਬੀਆਂ ਭੈਣਾਂ ਵਾਸਤੇ ਖਾਸ ਤੌਰ ਦੇ ਉੱਤੇ ਸਮਾਨ ਜਿਹੜਾ ਸਾਰਾ ਜੋ ਕਹਿ ਸਕਦੇ ਹਾਂ ਆਮ ਤੌਰ ਤੇ ਇੱਥੇ ਘਰਾਂ ਦੇ ਨਾਲ ਵਰਤੋਂ ਵਾਲਾ ਸਮਾਨ ਵੀ, ਨਾਲ ਦੀ ਨਾਲ ਕੱਪੜਿਆਂ ਤੋਂ ਲੈ ਕੇ ਜਾਂ ਚੱਪਲਾਂ ਤੱਕ ਹਰ ਇੱਕ ਚੀਜ਼ ਜਿਹੜੀ ਹੈ ਇੱਥੇ ਉਹਨਾਂ ਵੱਲੋਂ ਦਿੱਤੀ ਜਾਣੀ ਆ। ਤਾਂ ਛੋਟੇ ਛੋਟੇ ਬੱਚਿਆਂ ਦਾ ਵੀ ਇਹਨਾਂ ਵਿੱਚ ਖਿਆਲ ਕੀਤਾ ਗਿਆ। ਤਾਂ ਆਹ ਖਾਸ ਤਸਵੀਰ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜੀ ਆ ਪੈਕਿੰਗ ਹੈ, ਤਸਵੀਰ ਹੈ, ਇਹ ਸਾਂਝੀ ਕੀਤੀ ਜਾਵੇ ਕਿ ਜਿਹੜੇ ਕਾਲੇ ਪੈਕੇਟਸ ਜਿਹੜੇ ਆ, ਲਿਫਾਫੇ ਜਿਹੜੇ ਆ, ਕਿੱਟਾਂ ਤਿਆਰ ਕੀਤੀਆਂ ਗਈਆਂ। ਤਾਂ ਇਹ ਇੱਕ ਕਹਿ ਸਕਦੇ ਹਾਂ ਕਿ ਨਵੇਕਲੀ ਤਸਵੀਰ, ਕਿਉਂਕਿ ਅਕਸਰ ਪੰਜਾਬ ਪੁਲਿਸ ਦਾ ਰੂਪ ਤੁਸੀਂ ਦੇਖਿਆ ਹੋਊਗਾ ਕਿ ਚੌਂਕਾਂ ਦੇ ਵਿੱਚ ਨਾਕੇ ਜਿਹੜੇ ਉਹਨਾਂ ਵੱਲੋਂ ਲਗਾਏ ਜਾਂਦੇ ਨੇ ਜਾਂ ਫਿਰ ਵੱਖ-ਵੱਖ ਤਰ੍ਹਾਂ ਦੀ ਡਿਊਟੀਆਂ ਦੇਖੀਆਂ ਹੋਣਗੀਆਂ, ਲੇਕਿਨ ਆਹ ਤਸਵੀਰ ਪਹਿਲੀ ਵਾਰੀ ਸਾਂਝੀ ਕਰ ਰਿਹਾ ਕਿ ਪੰਜਾਬ ਪੁਲਿਸ ਇਸ ਤਰ੍ਹਾਂ ਦੇ ਨੇਕ ਉਪਰਾਲੇ ਵੀ ਉਹਨਾਂ ਵੱਲੋਂ ਕੀਤੇ ਜਾਂਦੇ ਨੇ। ਤਾਂ ਉਹਨਾਂ ਨੇਕ ਉਪਰਾਲਿਆਂ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਤੁਹਾਡੇ ਨਾਲ ਲਗਾਤਾਰ ਇਹ ਸਾਂਝੇ ਕਰ ਰਹੇ ਹਾਂ, ਕਿਉਂਕਿ ਹਾਲਾਤਾਂ ਦੀ ਗੱਲ ਕਰੀਏ, ਹਾਲਾਤ ਜੋ ਨੇ ਕਾਫੀ ਮਾੜੇ ਹੋ ਚੁੱਕੇ ਨੇ ਉਹਨਾਂ ਇਲਾਕਿਆਂ ਦੇ, ਕਿਉਂਕਿ ਜਦੋਂ ਪਾਣੀ ਇੱਕੋ ਦਮ ਆਉਂਦਾ ਹੈ ਜਿਸ ਦੇ ਨਾਲ ਕਿ ਕਾਫੀ ਨੁਕਸਾਨ ਹੁੰਦਾ ਹੈ। ਜੇ ਨੁਕਸਾਨ ਦੀ ਗੱਲ ਕਰੀਏ ਤਾਂ ਕਈਆਂ ਦੇ ਜੋ ਕਹਿ ਸਕਦੇ ਹਾਂ ਕਿ ਘਰ ਢਹਿ ਚੁੱਕੇ ਨੇ, ਜਾਂ ਫਿਰ ਸੰਦਾਂ ਦੀ ਗੱਲ ਕਰੀਏ, ਟਰੈਕਟਰ ਦੀ ਗੱਲ ਕਰੀਏ, ਗੱਡੀਆਂ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਨੁਕਸਾਨ ਵੱਖ-ਵੱਖ ਤਰ੍ਹਾਂ ਦਾ ਜਿਹੜਾ ਪੰਜਾਬੀਆਂ ਦਾ ਹੋਇਆ ਹੈ। ਲੇਕਿਨ ਪੰਜਾਬ ਦੇ ਨਾਲ ਕਹਿ ਲਈਏ ਕਿ ਹੋਰ ਕਿਸੇ ਸੂਬੇ ਤੋਂ ਕੋਈ ਨਹੀਂ ਖੜਿਆ, ਪੰਜਾਬ ਦੇ ਪੰਜਾਬੀ ਜਿਹੜੇ ਹੈਗੇ ਨੇ ਉਹੀ ਇੱਕ ਦੂਜੇ ਦਾ ਸਾਥ ਦਿੰਦੇ ਜਿਹੜੇ ਦਿਖਾਈ ਦੇ ਰਹੇ ਨੇ। ਤਾਂ ਇਹ ਲਗਾਤਾਰ ਜਿਹੜੀ ਤਸਵੀਰ ਸਾਂਝੀ ਕੀਤੀ ਹੈ ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਵੀ ਨਾਲ ਮੌਜੂਦ ਹੈਗੀਆਂ ਨੇ, ਨਾਲ ਦੀ ਨਾਲ ਸ਼ਹਿਰ ਦੇ ਚੰਗੇ ਵਪਾਰੀ ਵੀ ਗੱਲ ਕਰ ਲਈਏ ਉਹ ਵੀ ਨਾਲ ਮੌਜੂਦ ਹੈਗੇ ਨੇ। ਸਾਡੇ ਨਾਲ ਕੁਝ ਇੱਥੇ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਕਾਫੀ ਨੇਕ ਉਪਰਾਲਾ ਜੀ, ਪੁਲਿਸ ਦਾ ਇਹ ਰੂਪ ਕਦੀ ਨਹੀਂ ਸੀ ਦੇਖਿਆ। ਪੰਜਾਬ ਦੇ ਵਿੱਚ ਕਾਫੀ ਮਾੜੇ ਹਾਲਾਤ ਕਹਿ ਸਕਦੇ ਹਾਂ ਕਿਉਂਕਿ ਹੜ੍ਹਾਂ ਦੇ ਨਾਲ ਬਣੇ ਨੇ ਕਿ ਉਹ ਇਲਾਕਿਆਂ ਦੇ ਵਿੱਚ ਬਿਲਕੁਲ ਵੀ ਕਹਿ ਲਈਏ ਕਿ ਕਾਰੋਬਾਰ ਤੇ ਛੱਡੋ, ਘਰ 'ਚ ਰਹਿਣ ਦੇ ਹਾਲਾਤ ਵੀ ਨਹੀਂ ਹੈਗੇ ਜਿੱਥੇ ਇਹ ਸਮਾਨ ਜਾਣਾ।
ਦੇਖੋ, ਮੈਂ 53 ਸਾਲ ਦੀ ਮੇਰੀ ਉਮਰ ਹੈ ਔਰ ਮੈਂ ਹੈਰਾਨ ਹੋ ਗਿਆ ਦੇਖ ਕੇ ਕਿ ਪੰਜਾਬ ਨਾਲ ਪੰਜਾਬ ਖੜ੍ਹਿਆ। ਔਰ ਪੰਜਾਬ ਪੁਲਿਸ ਦਾ ਉਪਰਾਲਾ ਦੇਖੋ, ਖੁਦ ਐਸਪੀ ਮੈਡਮ, ਏਡੀਸੀਪੀ ਮੈਡਮ ਖੁਦ ਲਿਫਾਫੇ ਬਣਾ ਕੇ ਪੈਕ ਕਰਦੇ ਪਏ ਨੇ ਔਰ ਹਰ ਘਰ ਜਾ ਕੇ ਦੇ ਕੇ ਆਉਂਦੇ ਆ, ਪੁੱਛਦੇ ਤੁਹਾਡੀ ਕੀ ਜ਼ਰੂਰਤ ਹੈ। ਪਿਛਲੀ ਵਾਰੀ ਗਏ ਸਮਾਨ ਦੇਣ, ਤਿੰਨ ਟਰੱਕ ਗਏ, ਉਸ ਤੋਂ ਬਾਅਦ ਦੁਬਾਰਾ ਦੇ ਕੇ ਆਏ ਔਰ ਤੀਸਰੀ ਵਾਰੀ ਫਿਰ ਚੱਲੇ ਆ। ਪੈਕਿੰਗ ਵੇਖੋ ਜਿਹੜੀ ਕੀਤੀ ਹੈ ਕਿ ਕੋਈ ਬੱਚਿਆਂ ਦੀ ਜ਼ਰੂਰਤ ਹੈ ਉਹ ਵੀ ਨਾ ਰਹੇ, ਚਾਦਰਾਂ ਦੀ ਜ਼ਰੂਰਤ ਹੈ ਉਹ ਵੀ ਨਾ ਰਹੇ, ਕੰਬਲ ਦੀ ਜ਼ਰੂਰਤ ਹੈ ਉਹ ਵੀ ਨਾ ਰਹੇ। ਮੈਂ ਪਹਿਲਾ ਉਪਰਾਲਾ ਦੇਖਿਆ ਆਪਣੀ ਲਾਈਫ ਦੇ ਵਿੱਚ ਇਹੋ ਜਿਹਾ ਕਿ ਪੰਜਾਬ ਪੁਲਿਸ ਨੇ ਜੋ ਕਰ ਰਹੀ ਹੈ ਨਾ, ਮੈਂ ਬਿਆਨ ਨਹੀਂ ਕਰ ਸਕਦਾ ਬਿਲਕੁਲ ਜੀ। ਔਰ ਦਿਲੋਂ ਪਹਿਲਾਂ ਰਾਸ਼ਨ ਵੰਡਣ ਦੀ ਵਾਰੀ ਆਈ ਤੇ ਉਸ ਟਾਈਮ ਰਾਸ਼ਨ ਦੀ ਪ੍ਰੋਬਲਮ ਸੀ, ਉਹਦੇ ਲਈ ਉਹਨਾਂ ਨੇ ਪੂਰਾ ਖਿਆਲ ਕੀਤਾ, ਤਿੰਨ ਟਰੱਕ ਗਏ। ਅੱਜ ਜੇ ਸਮਾਨ ਦੀ ਗੱਲ ਕਰੀਏ ਤੇ ਚੱਪਲ ਤੱਕ ਜਿਹੜੀ ਚੀਜ਼ ਹੈ ਨਾ ਜ਼ਰੂਰਤ ਦੀ, ਉਹ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਤੇ ਪੁੱਛ ਕੇ ਉਹ ਚੀਜ਼ ਦੇਣ ਜਾ ਰਹੇ ਆ।
ਵਪਾਰੀ ਵਰਗ ਵੀ ਸਾਰਾ ਨਾਲ ਹੈ ਜੀ ਤੁਹਾਡੇ ਨਾਲ ਖੜਾ, ਤੁਸੀਂ ਵੀ ਇੱਥੇ ਪਹੁੰਚੇ ਹੋ।
ਅਸੀਂ ਤੇ ਸ਼ੁਕਰਾਨਾ ਕਰਦੇ ਜੀ ਇਹਨਾਂ ਦਾ, ਕਮਿਸ਼ਨਰ ਸਾਹਿਬ ਦਾ ਤੇ ਨਾਲ ਸਾਡੇ ਏਡੀਸੀਪੀ ਮੈਡਮ ਅਮਨਦੀਪ ਕੌਰ ਜੀ ਦਾ, ਕਿ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਨਾਲ ਕੋਈ ਚੀਜ਼ਾਂ ਜਿਹੜੀਆਂ ਸਾਡੀਆਂ ਸੰਸਥਾਵਾਂ ਵੱਲੋਂ, ਜਿਹੜੇ ਸਾਡੀਆਂ ਐਸੋਸੀਏਸ਼ਨਾਂ ਵੱਲੋਂ ਚੱਲੀਆਂ। ਮੈਂ ਕਹਿੰਦਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪੰਜਾਬ ਪੁਲਿਸ ਦਾ ਰੂਪ ਦੇਖ ਕੇ ਇੰਨੀ ਖੁਸ਼ੀ ਹੋ ਰਹੀ ਹੈ ਕਿ ਚਲੋ, ਖੁਸ਼ੀ ਕਿਸ ਗੱਲ ਤੋਂ ਹੋ ਰਹੀ ਹੈ ਕਿ ਦੁੱਖ ਦੀ ਘੜੀ ਦੇ ਵਿੱਚ ਬੰਦਾ ਨਾਲ ਖੜਾ ਹੋਏ, ਬਹੁਤ ਵੱਡਾ ਉਪਰਾਲਾ, ਬਹੁਤ ਵੱਡਾ ਉਪਰਾਲਾ ਜੀ ਇਹ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ ਕਿ ਪੰਜਾਬ ਪੁਲਿਸ ਵੱਲੋਂ ਕਿਸ ਕਦਰ ਜਿਹੜਾ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਦੇਖ ਸਕਦੇ ਹੋ ਕਿ ਜਿੰਨੇ ਵੀ ਆਫੀਸਰਸ ਹੈਗੇ ਨੇ ਇੱਥੇ ਸੇਵਾ ਕਰਦੇ ਦਿਖਾਈ ਦੇ ਰਹੇ ਨੇ ਤੇ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਸਾਂਝੀ ਕਰ ਰਹੇ ਹਾਂ, ਕਿਉਂਕਿ ਹਾਲਾਤਾਂ ਦੀ ਗੱਲ ਕਰੀਏ, ਕਾਫੀ ਮਾੜੇ ਹਾਲਾਤ ਪੰਜਾਬ ਦੇ ਬਣ ਚੁੱਕੇ ਸੀ ਜਦੋਂ ਪਾਣੀ ਆਇਆ। ਹੁਣ ਪਾਣੀ ਲੱਥਣ ਤੋਂ ਬਾਅਦ ਜਿਹੜੀ ਅਸਲ ਸੇਵਾ ਜਿਹੜੀ ਆ ਉਦੋਂ ਸ਼ੁਰੂ ਹੋਣੀ, ਲੇਕਿਨ ਇਹ ਹਾਲਾਤ ਲਗਾਤਾਰ ਸਾਂਝੇ ਕਰ ਰਹੇ ਹਾਂ ਕਿ ਲਗਾਤਾਰ ਜਿਹੜੀ ਆ ਸੇਵਾ ਇੱਥੇ ਜਾਰੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਹੜ੍ਹਾਂ ਸੰਬੰਧੀ ਕੱਲੀ ਕੱਲੀ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਕਿੱਥੇ ਕਿੱਦਾਂ ਦੇ ਹਾਲਾਤ ਹੈਗੇ ਨੇ, ਕੋਸ਼ਿਸ਼ ਕਰਾਂਗੇ ਕੱਲੇ ਕੱਲੇ ਪਿੰਡ ਜਾਣ ਦੀ, ਪਹੁੰਚਣ ਦੀ ਵੀ, ਕਿ ਤੁਹਾਨੂੰ ਦਿਖਾ ਸਕੇ ਕਿ ਪੰਜਾਬ 'ਚ ਜਿਸ ਤਰ੍ਹਾਂ ਦੇ ਨਾਲ ਹੜ੍ਹ ਆਏ, ਕੀ ਕੀ ਨੁਕਸਾਨ ਜਿਹੜਾ ਪੰਜਾਬੀਆਂ ਦਾ ਹੋਇਆ। ਤਾਂ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।